ਤਾਂ ਅੰਮ੍ਰਿਤਸਰ ਦੇ ਸਾਂਸਦ ਗੁਰਜੀਤ ਸਿੰਘ ਔਜਲਾ ਲਗਾਤਾਰ ਇਫੈਕਟਿਡ ਏਰੀਆ ਦਾ ਦੌਰਾ ਕਰ ਰਹੇ ਨੇ। ਅੱਜ ਰਮਦਾਸ ਪਹੁੰਚੇ ਹੋਏ ਨੇ। ਭਾਜੀ, ਕਿੰਨਾ ਕੁ ਨੁਕਸਾਨ ਹੋ ਗਿਆ ਔਰ ਕਿੰਨਾ ਕੁ ਸਮਾਂ ਹਜੇ ਹੋਰ ਇਹ ਨੁਕਸਾਨ ਝੱਲਣਾ ਪੈਣਾ?
ਦੇਖੋ, ਬਹੁਤ ਵੱਡਾ ਨੁਕਸਾਨ ਜਿਹੜਾ ਹੋਇਆ ਇਸ ਇਲਾਕੇ ਦਾ। ਅੱਜ ਸਾਡੇ ਪੂਰੇ ਕਾਂਗਰਸ ਤੋਂ ਕੁੰਵਰ ਜੀ, ਵਿਕਾਸ ਸੋਨੀ ਜੀ, ਸਾਡੇ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ, ਰਾਣਾ ਜੀ, ਸਾਰੇ ਇੱਥੇ ਅੱਜ ਆਏ ਆ ਔਰ ਪਿੰਡਾਂ ਦਾ ਜਾਇਜ਼ਾ ਲੈ ਰਹੇ ਨੇ। ਔਰ ਮੈਂ ਵੀ ਪੂਰਾ ਜੱਟਾ ਪਛੀਆ, ਫਿਰ ਸਜਾਦਾ, ਉਸ ਤੋਂ ਬਾਅਦ ਅਸੀਂ ਘਬਰਾਵਾਂ ਦਾ ਦੌਰਾ ਸਾਰੇ ਇਲਾਕੇ ਦਾ ਕਰਕੇ ਆਏ ਆ ਤਕਰੀਬਨ। ਘੱਗਰ ਹੋ ਗਿਆ, ਪੰਜ ਗਰਾਈਆਂ ਹੋ ਗਈਆਂ, ਨੰਗਲ ਸੋਹਲ ਹੋ ਗਿਆ, ਸਾਰੇ ਦੇਖ ਕੇ ਆਏ ਹਾਂ। ਹਾਲਾਤ ਬਹੁਤ ਗੰਭੀਰ ਨੇ। ਇਹਦੇ ਨਾਲ ਲੰਬਾ ਸਮਾਂ ਸਾਨੂੰ ਇਹਦੀ ਇੱਕ ਪਲਾਨ ਬਣਾ ਕੇ ਚੱਲਣਾ ਪਊਗਾ। ਇਹ ਅੱਜ ਦੇ ਲੋਕ ਆਪ ਮੁਹਾਰੇ ਬਹੁਤ ਲੰਗਰ ਨੇ, ਕਿਉਂਕਿ ਇਸ ਵੇਲੇ ਮੇਰਾ ਖਿਆਲ ਇਸ ਇਲਾਕੇ 'ਚ 40 ਤੋਂ 50 ਟਰਾਲੀਆਂ ਘੁੰਮ ਰਹੀਆਂ ਨੇ ਲੰਗਰ ਦੀਆਂ ਔਰ ਸਮਾਨ ਦੀਆਂ। ਔਰ ਇਹ ਪੰਜਾਬ ਹੈ ਬੇਸਿਕਲੀ, ਇਹ ਪੰਜਾਬ ਦੀ ਜੇ ਕਿਸੇ ਨੇ ਵੇਖਣਾ ਨਾ ਪੰਜਾਬ, ਉਹ ਹੁਣ ਆ ਕੇ ਵੇਖੇ। ਜਿੱਦਾਂ ਕਿਸਾਨੀ ਸੰਘਰਸ਼ ਸੀ, ਅੱਜ ਵੀ ਉਹੀ ਹਾਲਾਤ ਆ।
ਨੌਜਵਾਨੀ ਵੀ ਹੁਣ ਅੱਗੇ ਬਿਲਕੁਲ ਵੱਧ ਕੇ ਆਪ ਮੁਹਾਰੇ ਹੋਏ ਪਈ।
ਤੁਸੀਂ ਦੇਖੋ ਗੁਰਦਾਸਪੁਰ ਤੋਂ ਕੀ ਹੈ, ਜੇ ਗੁਰਦਾਸਪੁਰ ਇਫੈਕਟਡ ਹੈ, ਕਾਦੀਆਂ ਤੋਂ, ਸੰਗਰੂਰ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆਪ ਮੁਹਾਰੇ ਆ ਰਹੇ ਆ। ਔਰ ਲੋਕਾਂ ਨੂੰ ਮਤਲਬ ਇੰਨਾ ਉਤਸ਼ਾਹ ਹੈ। ਔਰ ਵੱਡੀ ਸਭ ਤੋਂ ਗੱਲ ਅਸੀਂ ਸਮਝਦੇ ਹਾਂ ਕਿ ਲੋਕ ਦੇ ਹੌਸਲੇ ਟੁੱਟੇ ਹੋਣਗੇ। ਸਾਨੂੰ ਚੰਗਾ ਲੱਗਾ ਕਿ ਸਾਨੂੰ ਵੀ ਉਹਨਾਂ ਨਾਲ ਵੇਖ ਕੇ ਹੌਸਲਾ ਮਿਲਿਆ ਕਿ ਉਹ ਕਹਿੰਦੇ ਠੀਕ ਹੈ, ਜੋ ਪਰਮਾਤਮਾ ਦਾ ਭਾਣਾ ਹੈ, ਠੀਕ ਹੈ, ਜੋ ਮਨਜ਼ੂਰ ਹੈ। ਪਰ ਅਸੀਂ ਲੋਕਾਂ ਨੂੰ ਕਿਹਾ ਕਿ ਤੁਹਾਨੂੰ ਪੂਰਨ ਤੌਰ ਤੇ ਅਸੀਂ ਵਸੇਬੇ ਦੀ ਪੂਰੀ ਪਲਾਨ ਬਣਾਵਾਂਗੇ। ਅਸੀਂ ਤੁਹਾਨੂੰ ਕਣਕ ਬਿਜਾਉਣ ਤੱਕ ਅਸੀਂ ਤੁਹਾਡੇ ਜ਼ਿੰਮੇਵਾਰ ਹਾਂ। ਕਣਕ ਬਿਜਾਵਾਂਗੇ ਤੁਹਾਡੀ, ਤੁਹਾਡੇ ਮਕਾਨ ਬਣਾ ਕੇ ਦੇਵਾਂਗੇ, ਤੁਹਾਡੀਆਂ ਮੋਟਰਾਂ, ਤੁਹਾਡੇ ਟਰੈਕਟਰ, ਜੋ ਵੀ ਤੁਹਾਨੂੰ ਲੋੜ ਹੈ ਅਸੀਂ ਪੂਰੀ ਕਰਾਂਗੇ ਤੁਹਾਡੀ।
ਜਿੱਥੇ ਸੌਖੀ ਪਹੁੰਚ ਹੈ ਉੱਥੇ ਤਾਂ ਸਭ ਕੋਈ ਪਹੁੰਚ ਰਿਹਾ, ਜਿੱਥੇ ਔਖੀ ਪਹੁੰਚ ਹੈ ਉੱਥੇ ਬਹੁਤ ਮੁਸ਼ਕਲ ਹੋ ਰਹੀ ਹੈ।
ਬਟ ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਅੱਜ ਮੈਂ ਐਂਡ ਤੱਕ ਜਾ ਕੇ ਆਇਆ, ਕੋਈ ਵੀ ਇਹੀ ਜਗ੍ਹਾ ਨਹੀਂ ਹੈ ਕਿ ਜਿੱਥੇ ਨਹੀਂ ਪਹੁੰਚੇ। ਪੰਜਾਬੀਆਂ ਨੂੰ ਮੈਂ ਕਦੇ ਵੀ ਘੱਟ ਨਹੀਂ ਗਿਣ ਸਕਦਾ ਕਿ ਐਵੇਂ ਸੌਖੀ ਪਹੁੰਚੇ ਆ। ਬਹੁਤ ਪਹਿਲੋਂ ਸਾਰਿਆਂ ਨੇ ਮਤਲਬ ਇੱਕ ਇੱਕ ਟਰੈਕਟਰ ਤੇ ਸਮਾਨ ਰੱਖ ਕੇ ਹੁਣ ਤੇ ਬਹੁਤ ਸੌਖਾ ਜਾ ਰਹੇ ਆ। ਲੰਘਿਆ ਨਹੀਂ ਜਾਣਾ, ਇੱਥੇ 5-5 7-7 ਫੁੱਟ, 8-8 ਫੁੱਟ ਪਾਣੀ ਸੀ, ਉੱਥੇ ਲੋਕਾਂ ਨੇ ਪਹੁੰਚਾਇਆ, 10 ਫੁੱਟ ਪਾਣੀ ਸੀ। ਔਰ ਲੇਕਿਨ ਇੱਕ ਕੁਐਸਚਨ ਮਾਰਕ ਜ਼ਰੂਰ ਹੈਗਾ ਸਾਰਿਆਂ ਦੇ ਮਨ ਤੇ ਵੀ, ਡਾਰਕਨੈਸ ਹੁੰਦੀ ਨਾ ਵੀ ਅੱਗੇ ਹੋਊਗਾ ਕੀ, ਪਰ ਉਹ ਸਮੇਂ ਨੇ ਕੱਢਣੀ ਹੈ।
ਹਾਂਜੀ, ਬਿਲਕੁਲ।
ਇਹ ਜਿਹੜੀ ਲੜਾਈ ਹੈ, ਮੇਰਾ ਮੰਨਣਾ ਕਿ ਅਪ੍ਰੈਲ 2026 ਤੱਕ ਲੱਗੂਗੀ, ਜਿੰਨਾ ਚਿਰ ਕਣਕ ਬੀਜ ਕੇ ਘਰ ਨਹੀਂ ਆਉਂਦੇ। ਇਹ ਲੜਾਈ ਵੱਡੀ ਹੈ ਔਰ ਇਹਦੇ ਵਾਸਤੇ ਸਾਨੂੰ ਕੇਂਦਰ ਨਾਲ ਵੀ ਪਹੁੰਚ ਕਰਨੀ ਪਊਗੀ ਵੱਡਾ।
ਤੁਸੀਂ ਚਿੱਠੀ ਵੀ ਲਿਖੀ ਹੈ ਕੇਂਦਰ ਨੂੰ ਵੀ, ਕੋਈ ਜਵਾਬ ਆਇਆ ਉਹਦਾ?
ਬਿਲਕੁਲ ਚਿੱਠੀ ਵੀ ਲਿਖੀ ਹੈ ਬਾਰ-ਬਾਰ। ਨਹੀਂ, ਏਡੀ ਛੇਤੀ ਜਵਾਬ ਉਹ ਕਿੱਥੇ ਦਿੰਦੇ ਆ, ਉਹਨਾਂ ਤੋਂ ਜਵਾਬ ਲੈਣਾ ਪੈਂਦਾ। ਲਵਾਂਗੇ ਹੁਣ ਜਾ ਕੇ, ਮੈਂ ਜਾ ਰਿਹਾ।
ਨਹੀਂ, ਅਫਗਾਨਿਸਤਾਨ 'ਚ ਭੁਚਾਲ ਆਇਆ ਤਾਂ ਉੱਥੇ ਫਟਾਫਟ ਹੀ ਗੱਲ ਹੋ ਗਈ ਉਸ ਦੀ ਹੈ, ਤੇ ਪੰਜਾਬ ਵਿੱਚ ਕਿਉਂ ਵਿਤਕਰਾ ਹੋ ਰਿਹਾ?
ਦੀਵੇ ਥੱਲੇ ਹਨੇਰਾ ਹੀ ਹੁੰਦਾ ਹੀ ਹੈ, ਤੁਹਾਨੂੰ ਪਤਾ ਤੇ ਹੈਗਾ। ਪੰਜਾਬ ਨਾਲ ਜੋ ਮਰਜ਼ੀ ਕਰ ਲੈਣ, ਪੰਜਾਬ ਇਸ ਸਮਰੱਥ ਹੈਗਾ ਕਿ ਪੰਜਾਬ ਖੁਦ ਖੜਾ ਹੋ ਸਕਦਾ। ਮੈਨੂੰ ਕਿਸੇ ਨੇ ਸਵਾਲ ਕੀਤਾ ਸੀ ਕਿ ਬਾਹਰੋਂ ਨਹੀਂ ਕੋਈ ਆਇਆ ਜੀ, ਕਿਸੇ ਨੇ ਮਦਦ ਨਹੀਂ ਕੀਤੀ। ਮੈਂ ਕਿਹਾ ਉਹਨਾਂ ਨੂੰ ਤੈਅ ਗੱਲ ਸਮਝਾਈ, ਮੈਂ ਕਿਹਾ ਕੋਈ ਆਵੇ ਨਾ ਆਵੇ, ਇਹ ਸਾਡੇ ਜੀਨਸ ਨੇ।
ਅਸੀਂ ਵਿਲੱਖਣ ਕਿਉਂ ਆ? ਪੰਜਾਬੀ ਵਿਲੱਖਣ ਕਿਉਂ ਆ? ਜੇ ਸਾਰੇ ਇੱਕੋ ਜਿਹੇ ਹੋਣ ਤੇ ਫਿਰ ਉਹ ਤੇ ਆਪਣੀ ਮਦਦ ਨਹੀਂ ਕਰਦੇ, ਸਾਡੀ ਕਿੱਥੋਂ ਕਰਨੀ ਹੈ? ਉਹ ਤੇ ਆਪਣਿਆਂ ਦੀ ਨਹੀਂ ਕਰਦੇ। ਇਹ ਸਾਨੂੰ ਮਿਲਿਆ ਵਾ ਗੁਰੂ ਮਹਾਰਾਜ ਵੱਲੋਂ ਇਹ ਸਾਰੀਆਂ ਚੀਜ਼ਾਂ, ਅਸੀਂ ਕਰਦੇ ਹਾਂ ਮਦਦ, ਸਾਡੇ ਅੰਦਰ ਇਹ ਜਜ਼ਬੇ ਨੇ। ਅਸੀਂ ਹੁਣ ਦੇਖੋ ਇੱਥੇ ਮੈਂ ਵੇਖਿਆ ਕੋਈ 50 ਰੋਟੀਆਂ ਲੈ ਕੇ ਵੀ ਆ ਰਹੇ, ਕੋਈ ਸਕੂਟਰ ਤੇ ਰੱਖ ਕੇ ਲਿਆ ਰਿਹਾ, ਕੋਈ ਕਾਰ ਭਰ ਕੇ, ਕੋਈ ਟਰੱਕ ਭਰ ਕੇ, ਕੋਈ ਪੰਜ ਪੰਜ ਟਰਾਲੇ ਭਰ ਕੇ ਲਿਆ ਰਿਹਾ। ਜਿੰਨੀ ਜ਼ਿਆਦਾ ਗੁੰਜਾਇਸ਼ ਆ, ਹਰ ਇੱਕ ਨੇ ਹਿੱਸਾ ਪਾਇਆ, ਹਰ ਇੱਕ ਜਥੇਬੰਦੀਆਂ ਨੇ ਹਿੱਸਾ ਪਾਇਆ, ਧਾਰਮਿਕ ਜਥੇਬੰਦੀਆਂ ਨੇ, ਸਮਾਜਿਕ ਜਥੇਬੰਦੀਆਂ ਵੱਧ ਚੜ੍ਹ ਕੇ ਅੱਗੇ ਵੱਧ ਕੇ ਨਿਕਲੀਆਂ ਨੇ। ਮਤਲਬ ਤੁਸੀਂ ਕਹੋਗੇ ਜੋ ਅਸੀਂ ਕੀਤਾ ਸੀ ਤਾਂ ਕੁਝ ਵੀ ਨਹੀਂਗਾ, ਬਟ ਲੋਕਾਂ ਨੇ ਬਹੁਤ ਇੱਕ ਦੂਜੇ ਦਾ ਹੱਥ ਫੜ ਕੇ ਇਸ ਔਖੀ ਘੜੀ 'ਚ ਲੰਘੇ ਆ। ਤੇ ਹੁਣ ਵੀ ਲੋੜ ਹੈ ਸਾਨੂੰ ਬਗੈਰ ਕਿਸੇ ਭੇਦਭਾਵ ਦੇ, ਬਗੈਰ ਕਿਸੇ ਵਿਤਕਰੇ ਦੇ, ਬਗੈਰ ਜਾਤ ਪਾਤ ਦੇ ਵਰਗੀਕਰਨ ਦੇ ਇੱਕ ਮੁੱਠ ਹੋ ਕੇ ਇਹਨਾਂ ਦੀ ਮਦਦ ਕਰਨ ਦਾ, ਔਰ ਸਾਰੇ ਇੱਕ ਦੂਜੇ ਦਾ ਹੱਥ ਫੜ ਕੇ ਮਦਦ ਕਰੀਏ, ਫਿਰ ਹੋਣੀ ਹੈ।
ਸਰਕਾਰ ਤੇ ਪ੍ਰਸ਼ਾਸਨ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪ੍ਰਸ਼ਾਸਨ ਆਪਣੀ ਜਗ੍ਹਾ ਜੋ ਕਰ ਰਿਹਾ, ਮੈਂ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰਦਾ, ਪਰ ਇਸ ਵੇਲੇ ਸਭ ਤੋਂ ਵੱਧ ਜਿਹੜੀ ਆਪ ਮੁਹਾਰੇ ਲੋਕ ਮਦਦ ਕਰ ਰਹੇ ਆ, ਉਹ ਇਸ ਵੇਲੇ ਸਭ ਤੋਂ ਟੌਪ ਤੇ ਆ, ਉਹ ਸਭ ਤੋਂ ਟੌਪ ਤੇ ਆ। ਪ੍ਰਸ਼ਾਸਨ ਦਾ ਇੱਕ ਜਿਹੜਾ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਜਾ ਕੇ ਪਤਾ ਲੱਗਾ ਕਿ ਉਹ ਇੱਕ ਚੁਣਿੰਦਾ ਬੰਦਿਆਂ ਕੋਲ ਸਮਾਨ ਭੇਜਦੇ ਆ ਕਿਸੇ ਦੇ ਥਰੂ, ਕੋਈ ਸ਼ਿਕਾਇਤ ਕਰੇ ਤਾਂ ਉਹਨੂੰ ਮਿਲ ਜਾਂਦਾ, ਅਦਰਵਾਈਜ਼ ਜਦ ਕਿ ਉਹਨਾਂ ਦਾ ਫਰਜ਼ ਇਹ ਬਣਦਾ ਕਿ ਕਾਮਨ ਜਗ੍ਹਾ ਤੇ ਰੱਖ ਕੇ ਸਾਰਿਆਂ ਨੂੰ ਦਿਓ। ਇਹ ਥੋੜ੍ਹੀ ਜਿਹੀ ਪ੍ਰੋਬਲਮ ਸੀ, ਪਰ ਉਹ ਵੀ ਜਿਹੜੇ ਲੋਕ ਆਏ ਉਹਨਾਂ ਨੇ ਪੂਰੀ ਕਰ ਦਿੱਤੀ ਆ। ਪਰ ਬਾਕੀ ਬੜਾ ਕੁਝ ਕਹਿਣ ਵਾਲਾ, ਇੱਕ ਪ੍ਰੈਸ ਕਾਨਫਰੰਸ ਵੱਡੀ ਕਰਾਂਗਾ ਮੈਂ ਥੋੜ੍ਹੇ ਦਿਨਾਂ ਤੱਕ, ਉਹਦੇ ਸਾਰੀਆਂ ਗੱਲਾਂ ਕਲੀਅਰ ਕਰਾਂਗਾ ਵੀ ਕਿਉਂ ਹੋਇਆ, ਕਿਵੇਂ ਹੋਇਆ ਤੇ ਕੌਣ ਜ਼ਿੰਮੇਵਾਰ ਹੈ।
ਕਹਿੰਦੇ ਕੋਈ ਵੱਡਾ ਲੀਡਰ ਜਦੋਂ ਪਹੁੰਚੇ ਨਾ ਤੇ ਲੋਕਾਂ ਨੂੰ ਬਹੁਤ ਹੌਸਲਾ ਮਿਲਦਾ ਹੈ।
ਬਿਲਕੁਲ, ਸਾਡਾ ਫਰਜ਼ ਬਣਦਾ ਹੈ, ਅਸੀਂ ਆਪਣਾ ਫਰਜ਼ ਅਦਾ ਕਰ ਰਹੇ ਹਾਂ, ਅਸੀਂ ਕੋਈ ਵੱਖਰਾ ਕੰਮ ਨਹੀਂ ਕਰ ਰਹੇ, ਇਹ ਸਾਡੀ ਡਿਊਟੀ ਹੈ, ਅਸੀਂ ਆਪਣੀ ਡਿਊਟੀ ਅਦਾ ਕਰ ਰਹੇ ਹਾਂ, ਕਿਉਂਕਿ ਲੋਕਾਂ ਵੋਟਾਂ ਪਾ ਕੇ ਸਾਨੂੰ ਜਿਤਾਇਆ ਹੈ, ਮੈਨੂੰ ਜਿਤਾਇਆ ਤੇ ਮੇਰਾ ਫਰਜ਼ ਬਣਦਾ ਤਕਲੀਫ ਦੇ ਸਮੇਂ ਕਰੋਨਾ, ਭਾਵੇਂ ਕਰੋਨਾ ਸੀ ਚਾਹੇ ਜੰਗ ਦਾ ਮਾਹੌਲ, ਤਦ ਵੀ ਅਸੀਂ ਇੱਥੇ ਬਾਰਡਰ ਤੇ ਸਾਂ। ਅਸੀਂ ਅੰਮ੍ਰਿਤਸਰ ਛੱਡ ਕੇ ਨਹੀਂ ਗਏ। ਅਸੀਂ ਅੱਜ ਵੀ ਲੋੜ ਆ, ਅੱਜ ਵੀ ਲਗਾਤਾਰ ਅਸੀਂ ਪਰਿਵਾਰਾਂ ਸਮੇਤ ਅੰਦਰ ਆ। ਆਹ ਦੇਖੋ ਯੁਵਰਾਜ ਜੀ ਨੇ, ਹਰਪ੍ਰਤਾਪ ਜੀ ਦੇ ਬ੍ਰਦਰ ਨੇ, ਹਰਪ੍ਰਤਾਪ ਜੀ ਨੇ, ਸਾਰੇ ਹੀ ਲੱਗੇ ਆ। ਜਿੰਨਾ
ਪਰ ਔਜਲਾ ਸਾਹਿਬ, ਜਿਨ੍ਹਾਂ ਦੇ ਘਰ ਬਿਲਕੁਲ ਢਹਿ ਗਏ, ਬਿਲਕੁਲ ਮਾਲ ਡੰਗਰ ਰੁੜ ਗਿਆ ਹਨਾ, ਫਸਲਾਂ ਵੀ ਤਬਾਹ ਹੋ ਗਈਆਂ, ਉਹਨਾਂ ਵਾਸਤੇ ਅੱਗੋਂ ਆਉਣ ਵਾਲੇ ਸਮੇਂ ਅੰਦਰ ਕਿਸ ਤਰ੍ਹਾਂ ਮਦਦ ਹੋਏਗੀ?
ਦੇਖੋ, ਪਹਿਲੀ ਗੱਲ ਤੇ ਅਸੀਂ ਸਰਕਾਰ ਨੂੰ ਕਹਾਂਗੇ ਉਹਨਾਂ ਦੀ ਮਦਦ ਕਰੋ। ਜਿੱਥੇ ਸਰਕਾਰ ਫੇਲ ਹੋਊਗੀ ਉੱਥੇ ਅਸੀਂ ਮਦਦ ਕਰਾਂਗੇ, ਅਸੀਂ ਮਦਦ ਕਰਾਂਗੇ। ਪਰ ਇੱਕ ਮੈਂ ਕਹਿਣਾ ਚਾਹੁੰਦਾ ਕਿ ਪਿੰਡਾਂ ਵਾਲੇ ਤੈਅ ਕਰ ਲੈਣ ਕਿ ਮਦਦ ਕਿਹਨੂੰ ਚਾਹੀਦੀ ਆ, ਕਿਉਂਕਿ ਜਦੋਂ ਸਾਰਾ ਪਿੰਡ ਮਦਦ ਮੰਗਣ ਲੱਗ ਜੂਗਾ ਮਦਦ ਹੋ ਨਹੀਂ ਸਕਦੀ, ਫਿਰ ਲੋਕੀ ਪਿਛਾਂਹ ਹੋ ਜਾਂਦੇ ਆ। ਜਿਹੜਾ ਲੋੜਵੰਦ ਉਹਦੀ ਮਦਦ ਕਰਾਓ, ਸਾਰੇ ਕਰਨ ਨੂੰ ਤਿਆਰ ਹੈ। ਇਕੱਲਾ ਮੈਂ ਹੀ ਨਹੀਂ, NRI ਭਰਾ ਬੈਠੇ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਸਾਰੀਆਂ ਪਾਰਟੀਆਂ ਜਿਹੜੇ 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 ਸੁਹਿਰਦਤਾ ਰੱਖਦੇ ਨੇ ਲੋਕਾਂ ਨਾਲ, ਮਦਦ ਕਰਨ ਨੂੰ ਸਾਰੇ ਤਿਆਰ ਨੇ। ਪਰ ਬਸ਼ਰਤੇ ਇਸ ਗੱਲ ਦੀ ਹੈ ਕਿ ਆਪਾਂ ਪਿੰਡਾਂ ਵਾਲੇ ਵੀ ਇੱਕ ਤੈਅ ਕਰੀਏ। ਮੈਂ ਸਾਰਿਆਂ ਨੂੰ ਕਹਿ ਕੇ ਆਇਆ ਕਿ ਤੁਸੀਂ ਗੁਰੂ ਘਰ ਬਹਿ ਕੇ ਇੱਕ ਤੈਅ ਕਰ ਲਿਓ ਵੀ ਆਹ ਮਕਾਨ ਬਣਨ ਵਾਲੇ ਆ, ਇਹਨੂੰ ਕਣਕ ਦੀ ਲੋੜ ਹੈ, ਇਹਨੂੰ ਦਵਾਈ ਦਾਰੂ ਦੀ ਅਸੀਂ ਪੂਰੀ ਕਰਾਂਗੇ। ਪਰ ਹੁਣ ਕਈ ਵਾਰੀ ਕੀ ਵੇਖੋ ਵੇਖੀ ਹਰ ਕੋਈ ਕਹਿੰਦਾ ਮੇਰਾ ਵੀ ਬਣ ਜਾ। ਵੇਖੋ, ਇਹ ਜਿਹੜਾ ਇਲਾਕਾ ਨਾ ਬੜਾ ਗਰੀਬ ਹੈ, ਕੋਈ ਬਹੁਤੇ ਅਮੀਰ ਲੋਕ ਨਹੀਂ ਗੇ, ਹੇਠਲਾ ਮੱਧਮ ਤਬਕਾ ਤੇ ਗਰੀਬ ਤੇ ਬਹੁਤ ਗਰੀਬ ਇੱਥੇ ਰਹਿੰਦੇ ਆ। ਕਈ ਉਹ ਨੇ ਜਿਨ੍ਹਾਂ ਨੂੰ ਦਿਹਾੜੀ ਕਮਾ ਕੇ ਦਿਹਾੜੀ ਨਾਲ ਖਾਣਾ ਹੁੰਦਾ। ਸੋ ਇਹ ਸਾਰੀਆਂ ਬੜੀਆਂ ਵੱਡੀਆਂ ਇੱਕ ਮੁਸ਼ਕਲਾਂ ਨੇ, ਅਸੀਂ ਹੌਲੀ ਹੌਲੀ ਇਹਦੇ ਚੋਂ ਇਹਨੂੰ ਸੈਗਰੀਗੇਟ ਕਰਕੇ ਅਲੱਗ-ਅਲੱਗ ਤਰੀਕੇ ਨਾਲ ਨਿਕਲਾਂਗੇ।
ਜ਼ਰੂਰੀ ਚੀਜ਼ਾਂ ਦੀ ਕਹਿੰਦੇ ਬਲੈਕ ਵੀ ਹੋਣ ਲੱਗ ਪਏ, ਪਾਣੀ ਵੀ ਬਲੈਕ ਹੋਣ ਲੱਗ ਪਿਆ, ਹੋਰ ਵੀ ਬਹੁਤ ਸਾਰੀ ਚੀਜ਼ਾਂ
ਦੇਖੋ ਹੁਣ ਉਹਦੇ ਚ ਕਿ ਅਸੀਂ ਲੋਕਾਂ ਨੂੰ ਕਹਿੰਦੇ ਵੀ ਨਾ ਇਹ ਕਰੋ, ਇਹ ਨਹੀਂ ਹੋਣਾ ਚਾਹੀਦਾ। ਪਰ ਇੱਥੇ ਇਲਾਕੇ 'ਚ ਇਸ ਵੇਲੇ ਮੈਂ ਕਹਿ ਦਿਆਂ ਪਾਣੀ ਦੀ ਕੋਈ ਕਮੀ ਨਹੀਂ। ਸਾਰੇ ਲੋਕਾਂ ਨਾਲ ਮੈਂ ਗਿਆ, ਸਾਰਿਆਂ ਨੇ ਮੈਨੂੰ ਕਿਹਾ ਵੀ ਭਾਜੀ ਪਾਣੀ ਦੀ ਨਹੀਂ ਚਾਹੀਦਾ, ਹਾਂ ਡੰਗਰਾਂ ਦਾ ਚਾਰਾ ਚਾਹੀਦਾ। ਉਹ ਲੋਕਾਂ ਦੇ ਹੁਣ ਮੈਂ ਵੇਖਿਆ 10-12 ਟਰਾਲੇ ਚਲੇ ਗਏ ਨੇ, ਮੈਨੂੰ ਲੱਗਦਾ ਉਹ ਵੀ ਪੂਰਾ ਹੋ ਜਾਣਾ।
ਬਿਲਕੁਲ, ਸਾਂਸਦ ਗੁਰਜੀਤ ਸਿੰਘ ਔਜਲਾ ਪਹੁੰਚੇ ਨੇ। ਲੋਕਾਂ ਵਾਸਤੇ ਬਹੁਤ ਵੱਡੀ ਰਾਹਤ ਹੁੰਦੀ ਹੈ ਜਦੋਂ ਕੋਈ ਵੱਡਾ ਲੀਡਰ, ਖਾਸ ਕਰਕੇ ਸੰਸਦ ਨੇ, ਲੱਖਾਂ ਲੋਕਾਂ ਦੀ ਨੁਮਾਇੰਦਗੀ ਕਰਦੇ ਨੇ, ਪਹੁੰਚਦੇ ਪਏ ਨੇ ਲਗਾਤਾਰ। ਜਦੋਂ ਦਾ ਹੜ੍ਹ ਆ ਰਿਹਾ ਉਦੋਂ ਦਾ ਲਗਾਤਾਰ ਲੋਕਾਂ ਦੇ ਵਿੱਚ ਨੇ ਤੇ ਅੱਜ ਵੀ ਰਮਦਾਸ ਪਹੁੰਚੇ ਹੋਏ ਨੇ। ਲੋਕਾਂ ਨੂੰ ਜਿੱਥੇ ਕਿ ਢਾੜਸ ਵਧਾ ਰਹੇ ਨੇ, ਉੱਥੇ ਇਹ ਵੀ ਆਖ ਰਹੇ ਨੇ ਵੀ ਜੋ ਉਹਨਾਂ ਕੋਲੋਂ ਬਣਦੀ ਮਦਦ ਹੋਏਗੀ ਉਹ ਜ਼ਰੂਰ ਕੀਤੀ ਜਾਵੇਗੀ। ਉੱਥੇ ਉਹਨਾਂ ਨੇ ਕੇਂਦਰ ਸਰਕਾਰ ਨੂੰ ਵੀ ਆੜੇ ਹੱਥੀਂ ਲਿਆ ਔਰ ਪੰਜਾਬ ਸਰਕਾਰ ਨੂੰ ਵੀ ਆਖਿਆ ਵੀ ਲੋਕਾਂ ਤਾਈਂ ਜਿਹੜੀ ਵੀ ਬਣਦੀ ਮਦਦ ਹੈ ਜਾਂ ਮੁਆਵਜ਼ਾ ਰਾਸ਼ੀ ਹੈ, ਉਹ ਛੇਤੀ ਤੋਂ ਛੇਤੀ ਉਸ ਦਾ ਐਲਾਨ ਕੀਤਾ ਜਾਵੇ ਤਾਂ ਜੋ ਜਿਹੜੇ ਵੀ ਲੋਕ ਪ੍ਰਭਾਵਿਤ ਨੇ ਉਹਨਾਂ ਦੀ ਫੌਰੀ ਮਦਦ ਹੋ ਸਕੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਰਮਦਾਸ।